ਹੈਗਾ sonalika DI 750 ਤੇ ਇਹਦੇ ਬਾਰੇ ਦੋ ਜਾਣਕਾਰੀ, ਇਹ ਕਿੰਨਾ ਮਾਡਲ ਆ?
10 ਮਾਡਲ ਆ ਜੀ।
ਠੀਕ ਹੈ ਜੀ। ਤੇ sonalika DI 745,
ਤੇ sonalika 45, ਤਿੰਨ ਮਾਡਲ, ਤਿੰਨ ਮਾਡਲ।
ਠੀਕ ਹੈ, 2003 ਮਾਡਲ ਆ। ਤੇ ਇਹਦੀ ਗੱਲ ਕਰ ਲਈ ਜੇ ਆਪਾਂ,
ਇਹ ਵੀ ਓਰੀਜਨਲ ਆ ਜੀ ਸਾਰਾ A ਤੋਂ Z ਤੱਕ ਸਾਰਾ।
ਇਹ ਵੀ ਸਾਰਾ tractor ਮਿੱਤਰੋ ਓਰੀਜਨਲ ਆ ਤੁਸੀਂ। ਹਾਂਜੀ ਮਿੱਤਰੋ, ਅੱਜ ਆਪਾਂ ਆਏ ਹੋਏ ਸੀ Barnala tractor ਮੰਡੀ ਤੇ Barnala tractor ਮੰਡੀ ਕੋਲ ਆਪਾਂ ਆਏ ਸੀ ਬਾਈ ਹਰਵਿੰਦਰ ਜੀ ਕੋਲ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹਨਾਂ ਕੋਲ tractor ਖੜਾ ਗਾ sonalika DI 750 ਤੇ ਇਹਦੇ ਬਾਰੇ ਦੋ ਜਾਣਕਾਰੀ, ਇਹ ਕਿੰਨਾ ਮਾਡਲ ਆ?
10 ਮਾਡਲ ਆ ਜੀ।
ਠੀਕ ਹੈ ਜੀ। ਤੇ
ਤੇ ਟਾਇਰ 90 ਪੈਸੇ ਪਿਛਲੇ, ਮੂਹਰਲੇ 70 ਪੈਸੇ,
ਠੀਕ ਹੈ, ਪਿਛਲੇ ਟਾਇਰ 90 ਪੈਸੇ ਤੇ ਮੂਹਰਲੇ ਟਾਇਰ ਹੈਗੇ ਨੇ 70 ਪੈਸੇ।
70 ਪੈਸੇ। ਸਾਰਾ ਓਰੀਜਨਲ tractor ਹੈ ਜੀ, ਬਾਡੀ ਲਾਈਨ ਦਾ।
ਠੀਕ ਹੈ ਜੀ। ਤੇ ਇੰਜਨ ਗੇਅਰ ਪੱਖੋਂ?
ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ, ਕੁਛ ਨਹੀਂ ਹੈਗਾ।
ਠੀਕ ਹੈ, ਤੇ ਬਾਹ ਕੇ ਤਸੱਲੀਦਾਰ ਕਰ ਸਕਦਾ। ਤੇ ਸਾਈਡ ਗੇਅਰ ਦੇ ਵਿੱਚ ਆ ਮਿੱਤਰੋ, ਤੇ ਤੁਸੀਂ ਡੈਕ ਵਗੈਰਾ ਲੱਗਿਆ ਵੇਖ ਸਕਦੇ ਹੋ, ਵਧੀਆ ਸਿਸਟਮ ਆ ਤੇ ਬਹੁਤ ਹੀ ਸੋਹਣਾ tractor ਆ, ਕੰਡੀਸ਼ਨ ਦੇ ਵਿੱਚ ਪਿਆ ਗਾ।
ਤੇ ਸਾਈਡ ਗੇਅਰ
ਤੇ ਗੱਲ ਕਰ ਲਈ ਜੇ ਆਪਾਂ ਇਸ tractor ਦੀ ਡਿਮਾਂਡ ਦੀ।
3,40,000, ਮੌਕੇ ਤੇ ਡਿਸਕਾਊਂਟ ਹੋ ਜੂ ਕੁਛ।
ਠੀਕ ਹੈ, ਤੇ ਮੌਕੇ ਤੇ, ਠੀਕ ਹੈ, ਮੌਕੇ ਤੇ ਵਧੀਆ ਮਾਨਤਾਨ ਕਰ ਦੋਗੇ।
ਹਾਂ,
ਤੇ ਅੱਗੇ tractor ਬਾਈ ਕੋਲ ਖੜਾ ਗਾ sonalika DI 745,
sonalika 45, ਤਿੰਨ ਮਾਡਲ, ਤਿੰਨ ਮਾਡਲ।
ਠੀਕ ਹੈ, 2003 ਮਾਡਲ ਆ। ਤੇ ਇਹਦੀ ਗੱਲ ਕਰ ਲਈ ਜੇ ਆਪਾਂ,
ਇਹ ਵੀ ਓਰੀਜਨਲ ਆ ਸਾਰਾ A ਤੋਂ Z ਤੱਕ ਸਾਰਾ।
ਇਹ ਵੀ ਸਾਰਾ tractor ਮਿੱਤਰੋ ਓਰੀਜਨਲ ਆ, ਤੁਸੀਂ ਵੇਖ ਸਕਦੇ ਹੋ, ਛਤਰੀ ਵਗੈਰਾ ਵੀ ਵਧੀਆ ਲੱਗੀ ਹੋਈ ਹੈਗੀ।
ਟੈਪਟ ਕਰਦੇ ਮਤਲਬ ਚਾਬੀ ਨਹੀਂ ਲੱਗੀ ਕਿਤੇ ਵੀ tractor ਦੇ।
ਠੀਕ ਹੈ, ਤੇ ਬਾਈ ਕਹਿੰਦਾ ਚਾਬੀ ਨਹੀਂ ਲੱਗੀ ਹੈਗੀ ਇਸ tractor ਨੂੰ ਵੀ। ਇੰਜਨ ਗੇਅਰ ਪੱਖੋਂ ਕਿਵੇਂ ਹੈ ਜੀ ਇਹ tractor?
ਰੁਪਈਆ ਜੀ। ਤੇ ਬੈਟਰੀ ਨਵੀਂ ਆ।
ਠੀਕ ਹੈ ਜੀ, ਬੈਟਰੀ ਨਵੀਂ ਹੈਗੀ।
ਹਾਂ ਠੀਕ ਹੈ ਜੀ।
ਤੇ ਪਿਛਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ?
ਅੱਧੇ ਟਾਇਰ ਆ ਜੀ ਚਾਰੇ,
ਠੀਕ ਹੈ ਜੀ, ਚਾਰੇ ਟਾਇਰ ਅੱਧੇ ਪੈਸੇ ਨੇ।
MRF ਦੇ ਟਾਇਰ।
ਠੀਕ ਹੈ ਜੀ, MRF ਦੇ ਟਾਇਰ ਨੇ ਤੇ ਅੱਧੇ ਪੈਸੇ ਨੇ। ਤੇ ਇਸ tractor ਦੀ ਗੱਲ ਕਰ ਲਈ ਜੀ ਆਪਾਂ ਡਿਮਾਂਡ ਦੀ,
ਡਿਮਾਂਡ 2 ਲੱਖ, ਰੇਟ ਤਾਂ 40,000 ਮੌਕੇ ਤੇ।
ਮੌਕੇ ਤੇ ਮਾਨਤਾਨ ਕਰ ਦੋਗੇ, ਵਧੀਆ ਡਿਸਕਾਊਂਟ ਮਿਲ ਜੂਗਾ।
ਹਾਂ, ਡਬਲ ਕਲੱਚ ਹੈ ਜੀ tractor.
ਡਬਲ ਕਲੱਚ tractor ਆ। ਤੇ ਆਪਾਂ ਹੁਣ ਗੱਲ ਕਰ ਲਈ ਜੀ ਇਸ tractor ਦਾ, ਵਧੀਆ ਕੰਡੀਸ਼ਨ ਦੇ ਵਿੱਚ ਪਿਆ ਗਾ ਤੇ ਜਿਸ ਕਿਸੇ ਨੇ ਖਰੀਦਣਾ ਹੋਵੇ ਉਹਦੇ ਵਾਸਤੇ ਆਪਣਾ ਸੰਪਰਕ ਨੰਬਰ ਦੱਸ ਦਿਓ।
98783 82056,
ਹਾਂਜੀ, ਇੱਕ ਵਾਰੀ ਫਿਰ ਤੋਂ ਦੁਬਾਰਾ ਨੰਬਰ ਦੱਸ ਦਿਓ।
98783 82056।
ਤੇ ਬਾਈ ਦਾ ਪਿੰਡ ਠੀਕਰੀਵਾਲ ਹੈਗਾ।
ਠੀਕ ਹੈ ਵਾਲਾ
ਤੇ ਅੱਜ ਇਹ ਆਪਣੇ ਦੋ tractor ਇੱਧਰ sonalika DI 745 ਤੇ ਇੱਧਰ DI 750, ਇਹ ਦੋਵੇਂ tractor ਇਹਨਾਂ ਦੇ ਨੇ ਲੈ ਕੇ ਆਏ ਸੀਗੇ।
750।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਏ ਨੇ ਤੇ ਜਿਸ ਕਿਸ ਨੇ ਖਰੀਦਣੇ ਹੋਣ ਦਿੱਤੇ ਗਏ ਨੰਬਰ ਤੇ ਬਾਈ ਨਾਲ ਸੰਪਰਕ ਕਰਕੇ ਇਸ tractor ਨੂੰ ਖਰੀਦ ਸਕਦਾ। ਧੰਨਵਾਦ।